ਹਾਲੇਲੂਇਆ। ਸਾਰਿਆਂ ਨੂੰ ਪਿਆਰ ਤੇ ਮਿੱਠੀ ਭਰੀ ਜੈ ਮਸੀਹ ਦੀ। ਆਓ ਅੱਜ ਅਸੀਂ ਛੋਟਾ ਜਿਹਾ ਵਚਨ ਪੜ੍ਹਦੇ ਹਾਂ। ਪ੍ਰਭੂ ਜੀ ਨੇ ਵਚਨ ਦੇ ਵਿੱਚ ਕੀ ਲਿਖਿਆ ਹੈ, ਆਓ ਦੇਖੀਏ। ਹਾਲੇਲੂਇਆ। ਜ਼ਬੂਰਾਂ ਦੀ ਪੋਥੀ ਛਿਆਲੀ, ਉਹਦਾ ਇੱਕ ਨੰਬਰ ਅਧਿਆਇ। ਪਰਮੇਸ਼ਵਰ ਸਾਡੀ ਪਨਾਹ ਤੇ ਸਾਡਾ ਬਲ ਹੈ, ਉਹ ਦੁੱਖਾਂ ਦੇ ਵਿੱਚ ਸਾਡਾ ਸਹਾਇਕ ਹੋਇਆ ਹੈ। ਇਸ ਕਰਕੇ ਅਸੀਂ ਨਾ ਡਰਾਂਗੇ, ਭਾਵੇਂ ਧਰਤੀ ਉਲਟ ਜਾਵੇ ਤੇ ਪਹਾੜ ਸਮੁੰਦਰ ਦੇ ਵਿੱਚ ਹੀ ਸੁੱਟੇ ਜਾਣ, ਭਾਵੇਂ ਉਹਦੇ ਪਾਣੀ ਗਰਜਣ ਤੇ ਝੱਗ ਛੱਡਣ ਤੇ ਪਹਾੜ ਉਹਦੇ ਵਧਣ ਦੇ ਕਾਰਨ ਥਰਥਰਾਉਣ। ਇੱਕ ਨਦੀ ਹੈ ਜਿਹਦੀਆਂ ਧਾਰਾਂ ਪਰਮੇਸ਼ਰ ਦੇ ਨਗਰ ਨੂੰ, ਅਤਿ ਮਹਾਨ ਦੇ ਡੇਰਿਆਂ ਦੇ ਪਵਿੱਤਰ ਸਥਾਨ ਨੂੰ ਆਨੰਦਿਤ ਕਰਦੀਆਂ ਹਨ। ਪਰਮੇਸ਼ਰ ਉਹਦੇ ਵਿੱਚ ਹੈ, ਉਹ ਨਾ ਡੋਲੇਗਾ। ਅੰਮ੍ਰਿਤ ਵੇਲੇ ਉਹਦੀ ਸਹਾਇਤਾ ਕਰੇਗਾ। ਕੰਮਾਂ ਨੇ ਹੁੱਲੜ ਮਚਾਇਆ, ਰਾਜ ਡੋਲ ਗਏ। ਉਹਨੇ ਆਪਣਾ ਸ਼ਬਦ ਸੁਣਾਇਆ ਤੇ ਧਰਤੀ ਪੰਘਰ ਗਈ। ਸੈਨਾ ਦਾ ਯਹੋਵਾ ਸਾਡੇ ਅੰਗ ਸੰਗ ਹੈ, ਯਾਕੂਬ ਦਾ ਪਰਮੇਸ਼ਰ ਸਾਡਾ ਉੱਚਾ ਗੜ੍ਹ ਹੈ। ਹਾਲੇਲੂਇਆ। ਪ੍ਰਭੂ ਇਸ ਦੇ ਵਚਨ ਦੇ ਦੁਆਰਾ ਤੁਹਾਨੂੰ ਬਲੈਸ ਕਰੇ। ਅੱਜ ਦਾ ਵਚਨ ਤੁਹਾਡੀ ਜ਼ਿੰਦਗੀ 'ਚ ਸੌ ਗੁਣਾ ਫਲਾਂ ਦੇ ਨਾਲ ਬਰਕਤ ਲੈ ਕੇ, ਅੰਧਕਾਰ ਦੀ ਤਾਕਤ ਇਹਨਾਂ ਵਚਨਾਂ ਨੂੰ ਚੁਰਾ ਨਾ ਸਕੇ। ਯਿਸੂ ਨਾਮ 'ਚ ਅਸੀਂ ਮੰਗਦੇ ਹਾਂ, ਆਮੀਨ।